ਦੇਖੋ ਮੇਨਲੀ ਕਿਉਂਕਿ ਰਾਜੀਵ ਜਵੰਦਾ ਦਾ ਜਿਹੜਾ ਕੇਸ ਹੈ ਉਹ ਉਸਨੇ ਇੱਕ ਇਸ਼ੂ ਰੇਜ਼ ਕੀਤਾ। ਤੁਸੀਂ ਰਾਜੀਵ ਜਵੰਦਾ ਦੇ ਵਾਸਤੇ ਤਾਂ ਨਹੀਂ ਗਏ। ਲੇਕਿਨ ਰਾਜੀਵ ਜਵੰਦਾ ਦੇ ਇਨਸੀਡੈਂਟ ਤੋਂ ਜਿਹੜੇ ਇਸ਼ੂਜ਼ ਰੇਜ਼ ਹੋਏ ਨੇ ਭਾਵੇਂ ਉਸ ਤੇ ਕੈਟਲ ਦਾ ਇਸ਼ੂ ਹੈ। ਉਹ ਹਮਾਚਲ ਜੱਸੀ ਫਾਈਲ ਕੀਤਾ। ਇੱਥੇ ਅਸੀਂ ਆਲਰੇਡੀ 10 ਮਹੀਨੇ ਪਹਿਲੇ ਫਾਈਲ ਕੀਤਾ ਆ ਸੀਗਾ। ਹੁਣ ਜਿਹੜੀ ਅੱਜ ਦੀ ਜਿਹੜੀ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ ਉਹਦੇ ਵਿੱਚ ਮੇਨਲੀ ਅਸੀਂ ਇਹ ਇਸ਼ੂ ਰੇਜ਼ ਕੀਤਾ ਹੈ। ਕਿ ਜਿਹੜਾ ਸ਼ੌਰੀ ਹਸਪੀਟਲ ਹੈਗਾ ਪੰਜੌਰ ਦਾ ਉਹਦੇ ਇਹ ਦੇਖਣ ਚ ਆਇਆ ਹੈ ਕਿ ਜਦੋਂ ਰਾਜਵੀਰ ਜਵੰਦਰ ਦਾ ਐਕਸੀਡੈਂਟ ਹੋਇਆ ਤੇ ਸ਼ੌਰੀ ਹਸਪੀਟਲ ਬਿਲਕੁਲ ਸਾਹਮਣੇ ਸੀਗਾ ਤੇ ਜਿਹੜੇ ਰਾਜਵੀਰ ਜਵੰਦਰ ਦੇ ਨਾਲ ਬੰਦੇ ਸੀਗੇ ਉਹ ਉੱਥੇ ਸ਼ੌਰੀ ਹਸਪੀਟਲ ਉਹਨੂੰ ਰਾਜਵੀਰ ਜਵੰਦਰ ਨੂੰ ਲੈ ਕੇ ਗਏ ਤੇ ਸ਼ੌਰੀ ਹਸਪੀਟਲ ਦੇ ਡਾਕਟਰਾਂ ਨੇ ਉਹਨੂੰ ਮੁਡਲੀ ਸਹਾਇਤਾ ਜਿਹੜੀ ਸੀਗੀ ਜਿਹੜੀ ਮੈਡੀਕਲ ਕੇਅਰ ਸੀ ਉਹਨੂੰ ਦੇਣ ਤੋਂ ਨਾ ਕਰਤਾ ਇਹ ਕਿ ਜੀ ਵੀ ਤੁਸੀਂ ਪਹਿਲੇ ਆਰ ਆਰ ਸਕੈਨ ਕਰਾ ਕੇ ਲੈ ਕੇ ਆਓ ਐਮ ਆਰ ਆਈ ਕਰਾ ਕੇ ਆਓ ਤੇ ਉਹਨਾਂ ਨੇ ਲਿਖਿਆ ਵੀ ਮੋਡਲੀ ਸਹਾਇਤਾ ਦੇਣ ਤੋਂ ਇਨਕਾਰ ਕੀਤਾ ਕਿਉਂ ਫੇਲ ਉਹਨਾਂ ਨੇ ਫੇਲੀਅਰ ਹੈ ਉਹਨਾਂ ਦਾ ਉਹ ਇਸ਼ੂ ਜਦੋਂ ਮੇਰੇ ਸਾਹਮਣੇ ਆਇਆ ਤੇ ਮੈਨੂੰ ਲੱਗਿਆ ਕਿ ਸਾਡੇ ਜਥੇਬੰਦੀ ਨੂੰ ਇੱਕ ਪਬਲਿਕ ਇੰਡਸਟਰੀ ਲਿਟੀਗੇਸ਼ਨ ਫਾਈਲ ਕਰਨੀ ਚਾਹੀਦੀ ਹੈ ਜਿਹੜੀ ਕਿ ਪੰਜਾਬ ਹਰਿਆਣਾ ਤੇ ਯੂਪੀ ਦੇ ਜਿਹੜੇ ਡਾਕਟਰਸ ਹੈਗੇ ਨੇ ਫਾਰਮੈਕਲ ਡਾਕਟਰਸ ਪ੍ਰਾਈਵੇਟ ਹੈਗੇ ਨੇ ਫਾਰਮ ਸਰਕਾਰੀ ਹਸਪਤਾਲਾਂ ਦੇ ਨੇ ਉਸ ਗੱਲ ਤੇ ਯਕੀਨੀ ਬਣਾ ਕਿ ਜਦੋਂ ਵੀ ਉਹਨਾਂ ਕੋਲ ਐਕਸੀਡੈਂਟ ਵਾਪਰਦਾ ਤਾਂ ਮੁੱਢਲੀ ਜਿਹੜੀ ਹੈਗੀ ਹੈ ਸਹਾਇਤਾ ਉਹਨੂੰ ਦਿੱਤੀ ਜਾਵੇ ਫਰਸਟ ਏਡ ਦਿੱਤੀ ਜਾਵੇ ਮੈਡੀਕਲ ਕੇਅਰ ਦਿੱਤੀ ਜਾਵੇ ਜਿਹੜੀ ਕਿ ਐਸ ਕੇਸ ਵਿੱਚ ਐਸ ਕੇਸ ਇਜ਼ ਮਿਸਿੰਗ ਹੈ ਕੋਈ ਐਵੇਂ ਹੋ ਸਕਦਾ ਹੈ ਵੀ ਜੇ ਰਾਜਵੀਰ ਜਵੰਦਾ ਨੂੰ ਜਿਹੜੀ ਜਿਹੜੀ ਫਰਸਟ ਏਡ ਮਿਲ ਜਾਂਦੀ ਮੈਡੀਕਲ ਕੇਅਰ ਮਿਲ ਜਾਂਦੀ ਕਿ ਹੋ ਸਕਦਾ ਉਹਦੀ ਜਾਨ ਵੀ ਬਚ ਜਾਂਦੀ ਇਹ ਵੀ ਸਵਾਲ ਅਸਿੱਟ ਚੁੱਕੇ ਨੇ ਸੀ ਇਹ ਵੀ ਕੇਅਰ ਵੀ ਸ਼ੌਰੀ ਹਸਪੀਟਲ ਦੇ ਜਿਹੜੇ ਡਾਕਟਰ ਨੇ ਨਾ ਕੀਤੀ ਉਦੇ ਬਾਰੇ ਪੀਜੀਆਈ ਦੇ ਬੋਰਡਰ ਡਾਕਟਰਸ ਤੋਂ ਓਪੀਨੀਅਨ ਲਈਤੀ ਜਾਵੇ ਵੀ ਕੀ ਕਿਹੜਾ ਪ੍ਰੋਫੈਸ਼ਨਲ ਮਿਸਕੰਡਕਟ ਹੈ ਜਾਂ ਕੀ ਉਹ ਟਾਈਮਲੀ ਉਹਨੂੰ ਮੈਡੀਕਲ ਕੇਅਰ ਦਿੱਤੀ ਜਾਂਦੀ ਤੇ ਉਹ ਕੀ ਬਚ ਸਕਦਾ ਸੀਗਾ ਸੋ ਅਸੀਂ ਇੱਕ ਆਮ ਲੋਕਾਂ ਵਾਸਤੇ ਇਹ ਯਕੀਨੀ ਬਣਾ ਲੀ ਤਾਂ ਕਿ ਪੰਜਾਬ ਹਰਿਆਣਾ ਯੂਟੀ ਵਿੱਚ ਕਿਤੇ ਵੀ ਐਕਸੀਡੈਂਟ ਹੋਵੇ ਤੇ ਕੋਈ ਵੀ ਡਾਕਟਰ ਜੇ ਇਨਕਾਰ ਕਰੇ ਤੇ ਉਹ ਤੇ ਕੀ ਐਕਸ਼ਨ ਆ ਸਕਦਾ ਕੀ ਉਹਦੀਆਂ ਰਿਸਪੌਂਸਿਬਿਲਟੀਜ਼ ਨੇ ਇੰਡੀਅਨ ਮੈਡੀਕਲ ਕਾਉਂਸਲ ਇਹ ਬਾਰੇ ਕੀ ਕਹਿੰਦੀ ਹੈ ਤੇ ਇਹ ਸਾਰੇ ਜਿਹੜੇ ਹੈਗੇ ਆ ਜਿਹੜਾ ਇੱਕ ਸਰਕਾਰੀ ਗਵਰਨਮੈਂਟ ਦੀ ਸਕੀਮ ਰਹੀ ਹੋਈ ਹੈ ਵੀ ਐਂਬੂਲੈਂਸਸ ਅਵੇਲੇਬਲ ਹੋਣ ਹਾਈਵੇਜ਼ 'ਤੇ ਉੱਥੇ ਇਹ ਹਾਲੇ ਕਿ ਐਕਸੀਡੈਂਟ ਹਾਈਵੇ 'ਤੇ ਨਹੀਂ ਹੋਇਆ ਬਟ ਕੀ ਉੱਥੇ ਨਾ ਹੋਵੇ ਤੇ ਕੀ ਐਂਬੂਲੈਂਸ ਕਿੰਨੀ ਦੇਰ ਚਾਣੀ ਚਾਹੀਦੀ ਇਹ ਸਾਰੇ ਇਸ਼ੂਜ਼ ਰੇਜ਼ ਕੀਤੇ ਨੇ ਤਾਂ ਕਿ ਕੋਈ ਵੀ ਸ਼ਖਸ ਜਿਹੜਾ ਹੈਗਾ ਜਦੋਂ ਐਕਸੀਡੈਂਟ ਹੁੰਦਾ ਉਹ ਬਿਨਾਂ ਡਾਕਟਰੀ ਸਹਾਇਤਾ ਦੇ ਬਿਨਾਂ ਮੋੜਲੀ ਡਾਕਟਰੀ ਸਹਾਇਤਾ ਤੇ ਉਹਦੀ ਜਾਨ ਨਾ ਚਲੀ ਜਾਵੇ ਤੇ ਇਸ ਕੇਸ ਨੂੰ ਉਸ ਤਰੀਕੇ ਨਾਲ ਡੀਲ ਕਰਨਾ ਚਾਹੀਦਾ ਹੈ ਇਨਵੈਸਟਿਗੇਟ ਕਰਨਾ ਚਾਹੀਦਾ ਹੈ ਜੇ ਡਾਕਟਰ ਦੀ ਅਣਗਹਿਲੀ ਹੈ ਤੇ ਉਹਦੇ ਬਾਰੇ ਵੀ ਅਦਾਲਤ ਦੇਖੇ ਵੀ ਕੀ ਕਰਨਾ ਹੈ ਤੇ ਤਾਂ ਕਿ ਸਾਰੇ ਜਿਹੜੇ ਡਾਕਟਰ ਹੈਗੇ ਨੇ ਉਹਨਾਂ ਨੂੰ ਇਹ ਕਾਨੂੰਨ ਹੋ ਸਕੇ ਕਿ ਜੇ ਤੁਸੀਂ ਅਣਗਹਿਲੀ ਕਰਦੇ ਹੋ ਤੇ ਕਾਨੂੰਨ ਤੋਂ ਤੁਹਾਨੂੰ ਜਿਹੜਾ ਹੈਗਾ ਪ੍ਰੋਫੈਸ਼ਨਲ ਮਿਸਕੰਡਕਟ ਵਾਸਤੇ ਵੀ ਹੋ ਸਕਦਾ ਹੈ ਕ੍ਰਿਮੀਨਲ ਕੇਸ ਵੀ ਹੋ ਸਕਦਾ ਹੈ ਸਿਵਲ ਵੀ ਹੋ ਸਕਦਾ ਹੈ ਇਹਨਾਂ ਸਾਰੇ ਵਾਸਤੇ ਅਸੀਂ ਪਬਲਿਕ ਇੰਟਰਸਟ ਰੈਗੂਲੇਸ਼ਨ ਪਾਈ ਕੀਤੀ ਹੈ ਨੋਟਿਸ ਕਿਸ-ਕਿਸ ਨੂੰ ਹੋਇਆ ਸੀ ਸੋ ਨੋਟਿਸ ਜਿਹੜਾ ਹੈਗਾ ਪੰਜਾਬ ਹਰਿਆਣਾ ਯੂਟੀ ਨੂੰ ਹੋਇਆ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੂੰ ਹੋਇਆ ਜਿਹੜਾ ਹੈਲਥ ਮਿਨਿਸਟਰੀ ਸਾਰਿਆਂ ਨੂੰ ਹੋਇਆ ਹੈ ਸ਼ੌਰੀ ਹਸਪੀਟਲ ਨੂੰ ਵੀ ਹੋਇਆ ਹੈ ਫਿਰ ਸਾਰੇ ਅਗਲੀ ਤਰੀਕ ਜੋ ਕਿ ਅਦਾਲਤ ਚ ਬੋਲੀ ਨਹੀਂ ਅਗਲੀ ਤਰੀਕ ਪਤਾ ਨਹੀਂ ਕਿਹੜੀ ਹੈ ਕਿ ਜਦੋਂ ਜਵਾਬ ਆੜ ਕੇ ਫਿਰ ਉੱਤੇ ਬਹਿਸ ਹੋਏਗੀ ਸੋ ਸਾਡੀ ਕੋਸ਼ਿਸ਼ ਹੈ ਕਿ ਆਮ ਲੋਕ ਜਿਹੜੇ ਸੜਕਾਂ ਤੇ ਐਕਸੀਡੈਂਟ ਦੇ ਵਿਕਟਮ ਹੁੰਦੇ ਨੇ ਉਹਨਾਂ ਸਾਰਿਆਂ ਵਾਸਤੇ ਅਸੀਂ ਕੋਈ ਚੰਗਾ ਕੰਮ ਕਰ ਸਕੀਏ ਤਾਂ ਕਿ ਵਿਕਟਮਸ ਨੂੰ ਜਿਹੜਾ ਹੈਗਾ ਬੁੱਢਲੀ ਜਿਹੜੀ ਸਹਾਇਤਾ ਹੈਗੀ ਹੈ ਮੈਡੀਕਲ ਕੇਅਰ ਹੈ ਉਹ ਮਿਲ ਸਕੇ ਅਸਪੋਰਟ ਕੋਈ ਔਰਲ ਅਬਜ਼ਰਵੇਸ਼ਨ ਨਹੀਂ ਚੀਜ਼ ਜਿਸਤੇ ਸਬੂਤ ਕੀਤੀ ਕਿ ਸੁਰੇਸ਼ ਨਹੀਂ ਔਰਲ ਅਬਜ਼ਰਵੇਸ਼ਨ ਕੋਈ ਨਹੀਂ ਹੋਈ ਯੂਟੀ ਨੇ ਜ਼ਰੂਰ ਫਾਈਲ ਕੀਤਾ ਵੀ ਅਸੀਂ ਐਸਓਪੀ ਬਣਾਈ ਹੋਈ ਹੈ ਜਿਹੜੀ ਕਿ 2025 ਦੀ ਸੀਗੀਆਂ ਲੇਕ ਜਿਸ ਜਜਮੈਂਟ ਤੇ ਅਸੀਂ ਰਿਲਾਇਅ ਕੀਤਾ ਸੁਪਰੀਮ ਕੋਰਟ ਦੀ 1998 ਦੀ ਜਜਮੈਂਟ ਹੈ ਜਿਦੇ ਚ ਉਹਨੇ ਕਿਹਾ ਵੀ ਡਾਕਟਰਾਂ ਦੀ ਡਿਊਟੀ ਹੈ ਤੇ ਦਵਾਈ ਚਾਹੀਦੀ ਹੈ ਲੇਕਿਨ ਉਸ ਦੇ باوجود ਵੀ ਜਿਹੜਾ ਹੈਗਾ ਉਹ ਕਿਉਂਕਿ ਆਲ ਇੰਡੀਆ بیس ਤੇ ਡਾਇਰੈਕਸ਼ਨ ਸੀਗੀਆਂ ਪਰ ਪਿਆ ਹਰਿਆਣਾ ਯੂਟੀ ਵਿੱਚ ਉਹ ਲਾਗੂ ਹੋਈ ਹੈ ਕਿ ਨਹੀਂ ਹੋਈਆ ਕਿੰਨੇ ਲੋਕ ਵਿਤਮੇ ਦੇ ਬੜੇ ਨੇ ਕਿਉਂਕਿ ਇਹਦਾ ਰਾਜਵੀਰ ਜਵੰਦਾ ਦੇ ਕੇਸ ਜੇ ਤਾਂ ਡੀਡੀਆਰ ਵਿੱਚ ਐਂਟਰੀ ਹੋ ਗਈ ਤੇ ਤਾਂ ਇਹ ਚੀਜ਼ ਹਾਈਲਾਈਟ ਹੋ ਗਈ ਅਦਰਵਾਈਜ਼ ਜਿਹੜਾ ਹੈਗਾ ਕੋਈ ਨਾ ਕੋਈ ਕੇਸ ਕਰਦਾ ਹੈ ਤੇ ਨਾ ਪਤਾ ਚੱਲਦਾ ਵੀ ਡਾਕਟਰ ਨੇ ਨਾ ਕੀਤੀ ਜਾਂ ਹਾਂ ਕੀਤੀ ਸੋ ਉਸ ਵਾਸਤੇ ਐਸਕੇਸ ਐਵੀਡੈਂਸ ਹੋਣ ਕਰਕੇ ਅਸੀਂ ਸੋਚਿਆ ਵੀ ਜਿਹੜਾ ਇਹ ਸੀਰੀਅਸਲੀ ਆਪਾਂ ਲਈ ਇੱਕ ਤੁਸੀਂ ਹਿਮਾਚਲ ਹਾਈ ਕੋਰਟ ਦੀ ਪਟੀਸ਼ਨ ਪਾਈ ਹੈ ਜੀ ਜਿਹੜੀ ਫਿਨਿਸ਼ ਹੋਣੀ ਲੱਗਦੀ ਜਿਹੜੀ ਹਿਮਾਚਲ ਹਾਈ ਕੋਰਟ ਦੀ ਪਟੀਸ਼ਨ ਹੈਗੀ ਹੈ ਜੀ ਉਹ ਹੈਗੀ ਹੈ कि ਜਿਹੜੇ ਆਵਾਰਾ ਪਸ਼ੂ ਨੇ ਉਹ ਸੜਕਾਂ ਤੇ ਨਾਕੁੰਬਨ ਉਹਨਾਂ ਨੂੰ ਇਥੇ ਚੁੱਕਿਆ ਜਾਵੇ ਕਿਉਂਕਿ ਸੈਂਕੜੇ ਕਰੋੜ ਰੁਪਏ ਜਿਹੜਾ ਹਿਮਾਚਲ ਵਿੱਚ ਇਕੱਠਾ ਕੀਤਾ ਜਾਂਦਾ ਕਾਉ ਸੈਸ ਦੇ ਰੂਪ ਵਿੱਚ ਪਰ ਜਿਹੜੇ ਆਵਾਰਾ ਪਸ਼ੂ ਨੇ ਉਹ ਸੜਕਾਂ ਤੇ ਘੁੰਮਦੇ ਮੇਰੇ ਉਹੋ ਜੀ ਪਟੀਸ਼ਨ ਸਾਡੀ ਪੰਜਾਬ ਸਟੇਟ ਹਿਊਮਨ ਕਮਿਸ਼ਨਸ ਵੀ ਪੈਂਡਿੰਗ ਹੈ ਜਿਸ ਲਈ ਅਸੀਂ ਪੰਜਾਬ ਤੇ ਚੰਡੀਗੜ੍ਹ ਵਾਸਤੇ ਇਹੋ ਜੀ ਸਿਮਲਰ ਹੁਕਮ ਮੰਗੇ ਨੇ ਪਰ ਦੇਖਣ ਚ ਆਇਆ ਹੈ ਵੀ ਅਦਾਲਤਾਂ ਜਿਹੜੀ ਹੈਗੀ ਹੈ ਕਿਉਂਕਿ ਕਾਰਗੁਜ਼ਾਰੀ ਬੜੀ ਸਲੋ ਹੁੰਦੀ ਹੈ ਦੇਸ਼ ਕਰਕੇ ਹਰੇਕ ਜਗ੍ਹਾ ਤੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਹੈ ਗਾਸਟ੍ਰੇ ਕੈਟਲ ਜਿਹੜੇ ਇੱਕ ਬੜਾ ਵੱਡਾ ਮਸਲਾ ਹੈ ਜਿਹੜੇ ਜਿਹੜੀਆਂ ਗਊਸ਼ਾਲਾ ਬਣੀਆਂ ਹੋਈਆਂ ਉਹਦੇ ਵਿੱਚ ਮੋਸਟਲੀ ਉਹ ਜਿਹੜੀਆਂ ਕਾਊਸ ਹੈਗੇ ਨੇ ਉਹਨਾਂ ਨੂੰ ਤਾਂ ਲੈ ਲੈਂਦੇ ਨੇ ਜਿਹੜੇ ਬਲਦ ਹੈਗੇ ਨੇ ਜਿਹੜੇ ਆਪਾਂ ਮੇਲਸ ਕਹਿੰਦੇ ਆ ਉਹਨਾਂ ਨੂੰ ਇੰਟਰ ਵੀ ਨਹੀਂ ਕਰ ਦਿੰਦੇ ਹਾਲੇ ਕਿ ਕਾਊਸਸ ਦੇ ਵਿੱਚੋਂ ਜਿਹੜੀ ਗਊਸ਼ਾਲਾ ਨੇ ਉਹਨਾਂ ਉਹਨਾਂ ਨੂੰ ਫੰਡ ਜਾਂਦਾ ਪਰ ਕਿਉਂ ਨਹੀਂ ਯਕੀਨੀ ਬਣਾਇਆ ਜਾ ਰਿਹਾ ਵੀ ਜਿਹੜੇ ਜਿਹੜੇ ਮੇਲ ਕੈਟਲ ਹੈਗੀ ਹੈ ਉਵੀਅਤ ਰੱਖੀ ਜਾਵੇ ਇਹ ਵੀ ਕੋਈ ਮਸਲਾ ਹੈ ਗਿਆ ਜਿਹੜਾ ਅਸੀਂ ਉਹਦੇ ਵਿੱਚ ਰੇਜ਼ ਕੀਤਾ